ਸੋ ਕਵਿੰਦਰ ਦਾ ਜਿਹੜਾ ਪਿੰਡ ਹੈ ਲੋ ਖਣੇਵਾਲੀ ਕੀ ਹੋਇਆ ਅੱਜ ਹਾਸਾ ਕੀ ਹੋਇਆ ਮੇਰੇ ਪਰਜਾਈ ਮੇਰੇ ਪਾ ਪਤੀਜੀ ਨੂੰ ਚੜਾ ਰਹੀ ਸੀ ਤੇ ਪਤੀਜਾ ਨਾਲ ਚਲਿਆ ਗਿਆ ਤੇ ਮੈਂ ਗੇਟ 'ਚ ਖੜੀ ਸੀ ਮੁੰਡੇ ਦੇ ਨਾਲ ਤੇ ਪਤੀਜੀ ਨੂੰ ਚੜਾ ਕੇ ਬਾਹਰ ਸੌਣ ਲੱਗੀ ਬੈਨ ਅੱਗੇ ਬੱਚਾ ਖੇਡ ਰਿਹਾ ਸੀ ਇੱਥੇ ਤੇ ਬੱਚਾ ਬੈਨ ਵਾਲੇ ਨੇ ਬੈਨ ਚਲਾਤੀ ਰੌਲਾ ਵੀ ਪਾਇਆ ਵੀ ਰੋਕ ਲੋ ਰੋਕ ਲੋ ਰੋਕੀ ਨਹੀਂ ਤੇ ਇਹਦੇ ਕਰਨਾ ਕੇ ਵੀ ਡੈਥ ਹੋ ਕਿੰਨੇ ਸਾਲ ਪਹਿ전에 3 ਸਾਲ ਪਹਿ전에 ਬੱਚਾ ਪੜਦਾ ਸੀ ਜਾਂ ਮਤਲਬ ਖੇਡਦਾ ਨਹੀਂ ਤਿੰਨ ਸਾਲ ਦਾ ਸੀ ਖੇਡ ਰਿਆ ਸੀ ਖੇਡ ਰਿਆ ਸੀ ਹਾਂਜੀ ਭਤੀਜੀ ਪੜਦੀ ਸੀ ਕਿਹੜੀ ਸਕੂਲ ਦੀ ਬੱਚੀ ਆ ਜੀ ਜੀਐਸ ਹਾਂ ਕਿਸ ਤਰ੍ਹਾਂ ਨਹੀਂ ਮਾਰ ਕਰ ਦਿੱਤਾ ਨਹੀਂ ਡਰ ਡਰਾਈਵਰ ਦੇ ਦਿੱਤੀ ਕਾਰਵਾਈ ਕਾਰਵਾਈ ਕਰੀ ਜਾਵੇ ਕਾਨੂੰਨੀ ਕਾਰਵਾਈ ਕਰੀ ਜਾਵੇ ਇਨਸਾਫ ਮਿਲੇ ਮੇਰੇ ਭਤੀਜੇ ਨੂੰ ਇਨਸੂਮ ਹੈ ਇਹਦਾ ਮੇਰਾ ਨਾਮ ਬਿੱਲੂ ਹੈ ਜੀ ਬਿੱਲੂ ਕੀ ਹਾਸਾ ਆਇਆ ਬਿੱਲੂ ਆਪਣੇ ਖਣੇਵਾ ਜੀ ਸਕੂਲ ਦੀ ਬੈਂਦੀ ਇਹਦੇ ਹੇਠਾਂ ਨੀਚੇ ਆ ਕੇ ਬੱਚਾ ਜੀ ਥੋੜਾ ਤੇ ਸਵੇਰੇ ਸਵੇਰੇ ਤੇ ਜੀਜੀਐਸ ਸਕੂਲ ਦੀ ਬੈਂਦੀ ਹੂ ਤੇ ਉਦੋਂ ਬਾਅਦ ਦੇ ਵਿੱਚ ਬਸ ਬੱਚੇ ਦੀ ਡੈਥ ਹੋ ਗਈ ਜੀ ਕੀ ਕਹਿਣਾ ਚਾਹੂਗੇ ਵੀ ਜਿਹੜੇ ਸਕੂਲ ਦੇ ਬੈਂਡ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ ਕੀ ਉਹਦੇ ਵਿੱਚ ਕਲੈਕਟਰ ਜਾਂ ਕੋਈ ਹੋਰ ਹੈਗੇ ਸੀਗੇ ਜਿੱਦਿ ਕਰ ਕਲੈਕਟਰ ਕੋਈ ਰੱਖਦੇ ਨਹੀਂ ਹੈਗੇ ਜੀ ਕਲਰ ਡਰਾਈਵਰ ਦੀ ਇਹਨਾਂ ਨੂੰ ਰੱਖਣਾ ਚਾਹੀਦਾ ਕੋਈ ਤੇਜ਼ ਵੀ ਬਹੁਤ ਵਾਹੁੰਦੀਆਂ ਨੇ ਜੀ ਬਸ ਵੈਨਾਂ ਬਹੁਤ ਤੇਜ਼ ਆਉਂਦੀਆਂ ਨੇ ਜੀ ਉਹਨਾਂ ਦੇਖਣੇ ਨੇ ਅੰਗੇਲੀ ਹੋਈ ਜੀ ਕਿਸ ਤਰ੍ਹਾਂ ਹੀ ਮੰਗ ਕਰਦੇ ਸੀ ਮੰਗ ਤਾਂ ਬਸ ਜਿਹੜੀ ਪਰਿਵਾਰ ਵੱਲੋਂ ਹੋਣੀ ਚਾਹੀਦੀ ਸਕੀਨਾ ਮਰਦਾ ਡਾਕਟਰ ਰਾਜਿੰਦਰ ਜੰਦਾ ਜੀ ਸਰ ਸਾਬ ਅੱਜ ਕੀ ਮਾਮਲਾ ਸਾਹਮਣੇ ਆਇਆ ਅੱਜ ਆਪਣੇ ਕੋਲੇ ਇੱਕ 3 ਸਾਲ ਦੇ ਬੱਚੇ ਦੀ ਐਕਸੀਡੈਂਟ ਹੋਣ ਕਰਕੇ ਮ੍ਰਿਤਕੀ ਹੋ ਗਈ ਜਿਸ ਕਿ ਰਤਨਾ ਦਾ ਬੱਚਾ ਸੀ 3 ਸਾਲ ਦਾ ਜਿਹਦੇ ਸਿਰ ਤੇ ਸੱਟ ਲੱਗਨ ਕਰਕੇ ਬੱਚੇ ਅਮ੍ਰਿਤਕ ਹਾਲਤ ਵਿੱਚ ਹਸਪਤਾਲ ਆਏ ਆਪਣੇ ਕੋਲੇ ਤੇ ਹੁਣ ਆਪਾਂ ਬੱਚੇ ਨੂੰ ਥਾਣੇ ਰੁੱਕਾ ਪਹੁੰਚਤਾ ਤੇ ਮੌਨਕ ਜਾਰੀ ਬੱਚੇ ਦੀ ਲਾਸ਼ ਪਸਟਮार्टम ਲਈ ਸਰ ਹਾਂ ਸਾ ਕਿਸ ਤਰ੍ਹਾਂ ਹੋਇਆ ਦੱਸਿਆ ਉਹਨਾਂ ਨੇ ਇਹ ਸਕੂਲ ਵਾਂ ਦੇ ਵਿੱਚ ਵੱਜਨ ਕਰਕੇ ਦੱਸਿਆ ਜਾ ਰਿਹਾ ਬੱਚੇ ਦੀ ਹਾਲ ਸਰ ਅੱਜ ਕੋਈ ਹਾਸਾ ਆ ਉਹਦਾ ਕੀ ਜਾਣਕਾਰੀ ਪ੍ਰੋਪਰ ਜਨ ਹਾਂਜੀ ਸਾਨੂੰ ਅੱਜ ਹਸਪਤਾਲ ਸਰਕਾਰੀ ਹਸਪਤਾਲ ਚ ਮੈਸੇਜ ਆਇਆ ਸੀਗਾ ਕਿ 3 ਸਾਲ ਦਾ ਬੱਚਾ ਜਿਹੜਾ ਬਰਾਉ ਡੈਡ ਇੱਥੇ ਉਹਦੇ ਡੈਡ ਉਹਦੇ ਆਈ ਹੈ ਤੇ ਉਹਦੇ ਸਵਾਨ ਦੇ ਚ ਪਰਤਾ ਕੀਤੀ ਤੇ ਪਤਾ ਲੱਗਿਆ ਕਿ ਸਵੇਰੇ 8 ਵਜੇ ਅੱਜ ਗੁਰੂ ਗੋਬਿੰਦ ਸਿੰਘ ਇੰਟਰਨੈਸ਼ਨਲ ਸਕੂਲ ਹੈ ਜਲੌਰ ਉੱਥੋਂ ਸਕੂਲ ਦੇ ਬੱਚੇ ਸਕੂਲ ਦੇ ਬੱਚਿਆਂ ਲੈਣ ਲਈ ਪਿੰਡਾਂ 'ਚ ਬੱਸਾਂ ਆਉਂਦੀਆਂ ਨੇ ਪਿੰਡ ਖੰਡੇਵਾਦ ਬੱਸ ਆਈ ਸੀ ਬੱਚਿਆਂ ਲੈਣ ਲਈ ਤਾਂ ਤਰਵਿੰਦਰ ਗਿਰ ਦੇ ਇੱਕ ਬੇਟੀ ਹੈ ਉਹ ਉਹਨਾਂ ਨੇ ਚੜ੍ਹਾ ਦਿੱਤੀ ਮਤ ਤਰਵਿੰਦਰ ਦੀ ਪਤਨੀ ਗੁਰਮੀਤ ਕੌਰ ਨੇ ਤੇ ਉੱਥੇ ਉਹਦਾ ਬੇਟਾ ਅਗਲੀ 'ਚ ਖੇਡ ਰਿਹਾ ਸੀਗਾ 3 ਸਾਲ ਦਾ ਬੱਚਾ ਤੇ ਬੱਸ ਡਰਾਈਵਰ ਭੋਲਾ ਸਿੰਘ ਆੜਕਵਾਦ ਉਹਨੇ ਧਿਆਨ ਨਹੀਂ ਧਾਣ ਗਲੀ ਨਾਲ ਗੱਡੀ ਚਲਾ ਲਈ ਤੇ ਉਹ ਬੱਚੇ ਦੇ ਉੱਪਰ ਪਾਸ ਚੜ ਗਈ ਜਿਸ ਨਾਲ ਉਹਦੀ ਮੌਕੇ ਦੀ ਮੌਤ ਹੋ ਗਈ ਹੈ। ਫਿਰ ਉਹਨਾਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ ਬੱਚੇ ਦਾ ਡੈਡ ਬਡੀ ਕਿੱਥੇ ਹੈ ਤੇ ਕੀ ਧਾਰਾ ਲੱਗੀ ਹੈ? ਹਾਂਜੀ ਡੈਡ ਬਡੀ ਅਸੀਂ ਕੇਸ ਦਰਜ ਕਰ ਲਿਆ ਤੇ ਡਰਾਈਵਰ ਦੇ ਖਿਲਾਫ ਡੈਡ ਬਡੀ ਮੌਨਕ ਪਹੁੰਚਾ ਦਿੱਤੀ ਹੈ ਤੇ ਉੱਥੇ ਉਹਨਾਂ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਕਾਨੂੰਨੀ ਇਹ ਧਾਰਾ 279 304 ਆਈਪੀਸੀ ਤਹਿਤ ਕੇਸ ਦਰਜ ਕੀਤਾ ਹੈ। ਤੇ ਦੋਸ਼ੀ ਨੂੰ ਅਰੇਸਟ ਕਰਕੇ ਕਾਰਵਾਈ ਕਰ ਰਹੇ ਹਾਂ ਸਰ ਜਿਹੜੀ ਸਕੂਲ ਦੇ ਬੈਨਾਂ ਦੇ ਵਿੱਚ ਕਮੀਆਂ ਪੇਸ਼ੀਆਂ ਹੁੰਦੀਆਂ ਆਈਆਂ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਜਿਹੜੀ ਅਦਾਇਤ ਸਕੂਲਾਂ ਵਾਸਤੇ ਸਪੈਸ਼ਲ ਗਾਈਡਲਾਈਨਸ ਇਨਸਟਰਕਸ਼ਨਸ ਸਰ ਗਵਰਨਮੈਂਟ ਵੱਲੋਂ ਹੈਗੀਆਂ ਨੇ ਕਿ ਇਹਨਾਂ ਦੇ ਵਿੱਚ ਕੀ ਕੀ ਚੀਜ਼ਾਂ ਹੋਣੀਆਂ ਜ਼ਰੂਰੀ ਨੇ ਤੇ ਉਹ ਵੀ ਅਸੀਂ ਵੈਰੀਫਾਈ ਕਰਾਂਗੇ ਵੀ ਇਹ ਜਿਹੜੀ ਸਕੂਲ ਬੈਨ ਸੀਗੀ ਇਹਦੇ ਵਿੱਚ ਇਨਸਟਰਕਸ਼ਨਸ ਨੂੰ ਫੋਲੋ ਕੀਤਾ ਜਾ ਰਿਹਾ ਸੀ ਜਾਂ ਨਹੀਂ ਤੇ ਉਹਦੇ ਮੁਤਾਬਕ ਜੇ ਕੋਈ ਕਮੀ ਪਾਈ ਗਈ ਤਾਂ ਸਕੂਲ ਪ੍ਰਬੰਧਕਾਂ ਦੇ ਖਿਲਾਫ ਵੀ ਜਾਂ ਜਿਹੜਾ ਵੀ ਜਾਂ ਡਰਾਈਵਰ ਦੇ ਖਿਲਾਫ ਵੀ ਜੋ ਵੀ ਐਕਸ਼ਨ ਲੈਣਾ ਹੋਊਗਾ ਉਹ ਐਸ ਪਰ ਰੂਲਸ ਐਸਪਰ ਐਕਟ ਕਰਵਾਏ ਕੀਤੇ ਜਾਵੇਗੇ